ਕਿਸਾਨ ਅਕਸਰ ਹੀ ਕੋਈ ਨਾ ਕੋਈ ਮੁੱਦਾ ਜਿਹੜਾ ਉਹ ਕੱਢ ਕੇ ਲੈ ਕੇ ਆਉਂਦੇ ਆ ਔਰ ਇੱਕ ਨਵਾਂ ਮੁੱਦਾ ਲੈ ਕੇ ਆਏ ਆ। ਕਿਹੜਾ ਮੁੱਦਾ ਲੈ ਕੇ ਆਏ ਆ, ਉਹਦੇ ਬਾਰੇ ਵੀ ਗੱਲ ਕਰਦੇ ਆ। ਔਰ ਬਹੁਤ ਸਾਰੇ ਪੰਜਾਬ ਦੇ ਵਿੱਚ ਇਹੋ ਜਿਹੇ ਯੋਧੇ ਕਿਸਾਨ ਨੇ ਜਿਹੜੇ ਅਕਸਰ ਹੀ ਸਰਕਾਰਾਂ ਦੇ ਨਾਲ ਟੱਕਰ ਲੈਂਦੇ ਰਹਿੰਦੇ ਆ ਔਰ ਸਰਕਾਰਾਂ ਨੂੰ ਕਈ ਵਾਰ ਤਾਂ ਮੂੰਹ ਦੀ ਖਾਣੀ ਪੈ ਗਈ ਆ। ਔਰ ਦਿੱਲੀ ਦੇ ਧਰਨਿਆਂ ਦੀ ਗੱਲ ਕਰੀਏ, ਉਹਨਾਂ ਯੋਧਿਆਂ ਦੀ ਗੱਲ ਕਰੀਏ ਜਿਹੜੇ ਦਿੱਲੀ ਦੇ ਧਰਨੇ ਨੂੰ ਜਿੱਤ ਕੇ ਆਏ ਨੇ, ਔਰ ਉਹੀ ਯੋਧੇ ਅੱਜ ਗੁਰਦਾਸਪੁਰ ਦੇ ਵਿੱਚ ਗੰਨਾ ਮਿੱਲ 'ਚ ਪਹੁੰਚੇ ਨੇ। ਔਰ ਕਾਰਨ ਕੀ ਹੈ, ਕੀ ਕਮਜ਼ੋਰੀਆਂ ਫੜ ਲਈਆਂ ਨੇ ਮਹਿਕਮੇ ਦੀਆਂ, ਕੀ ਕਮਜ਼ੋਰੀਆਂ ਨੇ ਸਰਕਾਰਾਂ ਦੀਆਂ, ਉਹਦੇ ਬਾਰੇ ਗੱਲ ਕਰਦੇ ਆ। ਔਰ ਅੱਜ ਦਾ ਕੀ ਮਾਮਲਾ ਹੈ, ਕਿਸ ਮਾਮਲੇ ਕਰਕੇ ਗੰਨਾ ਮਿੱਲ ਵਿੱਚ ਪਹੁੰਚਿਆ ਗਿਆ ਔਰ ਇੱਥੇ ਕਿਸਾਨ ਇਕੱਠੇ ਹੋ ਰਹੇ ਨੇ ਔਰ ਕੁਝ ਭਾਈ ਸਾਹਿਬ ਇੱਥੇ ਪਹੁੰਚੇ ਨੇ, ਇਹਨਾਂ ਨਾਲ ਵੀ ਗੱਲ ਕਰਦੇ ਆ ਕਿ ਮਾਮਲਾ ਕੀ ਹੈ। ਹਾਂਜੀ ਸਰਦਾਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਹਾਂਜੀ ਸਰਦਾਰ ਜੀ, ਇਹ ਕਿਸ ਮਕਸਦ ਨਾਲ ਤੁਸੀਂ ਇੱਥੇ ਅੱਜ ਆਏ ਹੋ ਗੰਨਾ ਮਿੱਲ 'ਚ?
ਮੈਂ ਇੱਥੇ ਤੁਹਾਨੂੰ ਦੱਸਣਾ ਚਾਹੁੰਦਾ, ਮੈਂ ਜਸਵੰਤ ਸਿੰਘ BKU Sarsa ਦੀ ਵੱਲੋਂ ਮੈਂ ਬੇਨਤੀ ਕਰਨੀ ਚਾਹੁੰਦਾ ਵੀ ਅੱਜ ਮੰਗ ਪੱਤਰ ਦੇਣ ਆਇਆ GM sugar mill Panihar ਨੂੰ। ਅੱਗੇ ਵੀ ਕਈ ਵਾਰ ਆਪਾਂ ਜਾਣੂ ਕਰਾ ਚੁੱਕੇ ਹਾਂ ਵੀ ਜਿਹੜੀਆਂ ਯਾਰਡ ਦੇ ਵਿੱਚ ਜਿੱਥੇ ਟਰਾਲੀਆਂ ਖੜ੍ਹੀਆਂ ਕਰਦੇ ਆ, ਉਹ ਟਰਾਲੀਆਂ ਜਿੱਥੇ ਖੜ੍ਹਦੀਆਂ ਨੇ ਉੱਥੇ ਇੱਟ ਲੱਗੀ ਆ। ਜਿਹੜੀ ਇੱਟ ਲੱਗੀ ਆ ਉਹਦੀ ਕੁਆਲਿਟੀ ਚੰਗੀ ਨਹੀਂ। ਇੱਕ ਤੇ ਉਹ ਇੱਟ ਅੱਜ ਕੱਲ੍ਹ ਕਿਤੇ ਵੀ ਇੱਟ ਨਹੀਂ ਲੱਗਦੀ, ਪੰਪ ਤੇ ਜਾਂ ਕਿਤੇ ਆਪਾਂ ਯਾਰਡ ਕਿਤੇ ਵੀ ਬਣਦਾ, ਇੱਟ ਨਹੀਂ ਲੱਗਦੀ। ਇਹ ਇੱਟ ਇੱਕ ਡਾਇਰੈਕਟਰ ਦੇ ਭੱਠੇ ਤੋਂ ਆਈ ਆ। ਪਿਛਲੀ ਵਾਰ ਵੀ ਜਾਣੂ ਕਰਾਇਆ, ਇਸ ਵਾਰ ਫਿਰ ਸੀਜ਼ਨ ਚਾਲੂ ਹੋਣ ਦੇ ਕਿਨਾਰੇ ਆ, ਅਜੇ ਤੱਕ ਯਾਰਡ ਦੀ ਕੋਈ ਸੁਣਵਾਈ ਨਹੀਂ ਉੱਥੇ। ਉਹ ਜਿਹੜੀ ਇੱਟ ਲੱਗੀ ਆ ਉਹ ਇੱਕ ਡਾਇਰੈਕਟਰ ਦੇ ਭੱਠੇ ਤੋਂ ਆਈ ਆ ਔਰ ਪਿੱਲੀ ਇੱਟ ਪਾਈ ਗਈ ਆ, ਜੋ SDM Dinanagar ਦੀ ਰਿਪੋਰਟ ਆ। ਉਹ ਪਿੱਲੀ ਇੱਟ ਹੋਣ ਦੇ ਨਾਤੇ ਆਪਾਂ ਬਾਰ-ਬਾਰ ਕਹਿ ਚੁੱਕੇ ਆ ਵੀ ਇੰਟਰਲੌਕ ਇੱਟ ਹੀ ਇੱਥੇ ਲੱਗਣੀ ਚਾਹੀਦੀ ਆ। ਜੇ ਦੂਜੀ ਇੱਟ ਲੱਗੀ ਆ ਤੇ ਉਹ ਆਪਾਂ ਲੱਗਣ ਨਹੀਂ ਦਿਆਂਗੇ। GM ਸਾਹਿਬ ਨੂੰ ਮੰਗ ਪੱਤਰ ਦਿੰਦਾ, ਗੰਨੇ ਦੇ ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹ ਯਾਰਡ ਨੂੰ ਕੰਪਲੀਟ ਕੀਤਾ ਜਾਵੇ ਇੰਟਰਲੌਕ ਟਾਈਲ ਨਾਲ। ਜੇ ਨਹੀਂ ਕਰਦੇ ਤੇ ਆਪਾਂ ਤਿੱਖਾ ਸੰਘਰਸ਼ ਕਰਾਂਗੇ ਜੀ।
ਨਹੀਂ, ਪਿਛਲੇ ਦਿਨੀਂ ਇੱਕ ਖਬਰਾਂ ਪ੍ਰਕਾਸ਼ਿਤ ਹੋਈਆਂ ਕਿ ਜਿਸ ਵਿੱਚ ਇੱਟ ਪੱਟੀ ਜਾ ਰਹੀ ਸੀ, ਕਹਿੰਦੇ ਸੀ ਕਿ ਪੱਟੀ ਜਾ ਰਹੀ ਹੈ, ਉਹਦੇ ਬਾਰੇ ਕੀ ਕਹਿਣਾ?
ਸਰ, ਜਿਹੜੀ ਪੱਟੀ ਜਾ ਰਹੀ ਇੱਟ ਆ, ਉਹ ਜਿਹੜੀਆਂ ਵਿੱਚ ਪਿੱਲੀਆਂ ਇੱਟਾਂ ਜੀ ਚੁੱਕ ਕੇ ਅੰਦਰ ਮਿੱਲ ਦੇ ਵਿੱਚ ਪਈਆਂ ਨੇ ਜੀ, ਉੱਥੇ ਵੀ ਪਈਆਂ। ਇੱਕ ਡਾਇਰੈਕਟਰ ਆ ਜਿਹਦਾ ਪੰਪ ਆ ਬ੍ਰਹਮਪੁਰ ਰੋਡ ਦੇ ਉੱਤੇ, ਉਹ ਪੰਪ ਤੇ ਵੀ ਕੁਛ ਗਈਆਂ ਇੱਟਾਂ ਉਹਨਾਂ ਦੇ ਵਿੱਚੋਂ। ਉਹ ਇੱਟਾਂ ਦਾ ਜਿਹੜਾ ਖਰਚਾ ਆ ਉਹ ਕਿਹਦੇ ਖਾਤੇ ਪਿਆ? ਉਸ ਕਿਸਾਨਾਂ ਦੇ ਖੂਨ ਦੀ ਕਮਾਈ ਆ। ਔਰ ਇਹ ਬੇਨਤੀ ਆ ਵੀ ਇਹਨੂੰ ਬਿਲਕੁਲ ਛਾਣਬੀਨ ਕਰਕੇ ਔਰ ਇਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ ਔਰ ਇਹਦੇ ਨਾਲ ਯਾਰਡ ਜਿਹੜਾ ਆਪਣਾ ਉਹ ਮਿੱਲ ਚੱਲਣ ਤੋਂ ਪਹਿਲਾਂ ਪਹਿਲਾਂ ਕੰਪਲੀਟ ਕੀਤਾ ਜਾਏ ਜੀ।
ਤੁਸੀਂ ਮੰਨਦੇ ਹੋ ਕਿ ਇੰਨੇ ਸਮੇਂ ਵਿੱਚ ਸਰਕਾਰ ਇਹਦੇ ਵੱਲ ਧਿਆਨ ਦੇਗੀ ਜਾਂ GM ਸਾਹਿਬ ਧਿਆਨ ਦੇਣਗੇ ਕਿ ਜਲਦੀ ਗੰਨਾ ਮਿੱਲ ਚੱਲਣ ਤੋਂ ਪਹਿਲਾਂ ਪਹਿਲਾਂ ਇਹ ਇੱਟ ਜਿਹੜੀ ਹੈ ਬਦਲੀ ਜਾਏਗੀ?
ਇਹ ਸਾਨੂੰ ਕੋਈ ਇਹਨਾਂ ਤੇ ਭਰੋਸਾ ਨਹੀਂ ਜੀ। ਆਪਾਂ ਬਾਰ-ਬਾਰ ਆਪਣੀ ਮੰਗ ਰੱਖ ਰਹੇ ਆ, ਨਹੀਂ ਕਰ ਰਹੇ। ਲਾਸਟ ਵਾਰੀ ਇਹਨਾਂ ਕਹਿੰਦਾ ਜੇ ਮਿੱਲ ਚੱਲਣ ਤੋਂ ਪਹਿਲਾਂ ਟਾਈਲਾਂ ਇੰਟਰਲੌਕ ਨਹੀਂ ਲੱਗੀ ਤੇ ਜੀਐਮ ਸਾਹਿਬ ਦੇ ਜਵਾਬਦੇਹ ਹੋਣਗੇ। ਜੇ ਆਪਣਾ ਸੰਘਰਸ਼ ਆਪਾਂ ਤਿੱਖਾ ਸੰਘਰਸ਼ ਕਰਾਂਗੇ, ਉਹ ਸੰਘਰਸ਼ ਵਿੱਚ ਇਹ ਜ਼ਿੰਮੇਵਾਰ ਹੋਏਗਾ ਜੀਐਮ ਤੇ ਪ੍ਰਸ਼ਾਸਨ ਜ਼ਿੰਮੇਵਾਰ ਹੋਏਗਾ। ਜੇ ਇੱਟਾਂ ਨਾ ਲੱਗੀਆਂ, ਸਾਡੇ ਜਿਹੜਾ ਸੰਘਰਸ਼ ਆ ਉਹ ਆਪਾਂ ਰੋਡ ਵੀ ਜਾਮ ਕਰ ਸਕਦੇ ਹਾਂ। ਔਰ ਜੋ ਸਾਡੇ ਕੌਮੀ ਪ੍ਰਧਾਨ ਨੇ ਜੋ ਸਾਡੀ ਡਿਊਟੀ ਲਾਉਣਗੇ, ਉੱਥੇ ਆਪਾਂ ਤਨਦੇਹੀ ਨਾਲ ਉੱਥੇ ਆਪਾਂ ਇਹਨਾਂ ਦਾ ਮੁਕਾਬਲਾ ਕਰਾਂਗੇ ਜੀ।
ਤੁਸੀਂ ਅੱਜ ਇਹਨਾਂ ਦੇ ਕੋਲ ਲੈ ਕੇ ਆਏ ਹੋ, ਇਹ ਮੇਲ ਹੋਇਆ ਤੁਹਾਡਾ ਜੀਐਮ ਸਾਹਿਬ ਨਾਲ?
ਨਹੀਂ, ਜੀਐਮ ਸਾਹਿਬ ਨਾਲ ਮੇਲ ਨਹੀਂ ਹੋਇਆ, ਕਹਿੰਦੇ ਜੀ ਚੰਡੀਗੜ੍ਹ ਮੀਟਿੰਗ 'ਚ ਨੇ। ਔਰ ਉਹਨਾਂ ਨੂੰ ਆਦਤ ਆ ਵੀ ਫੋਨ ਨਹੀਂ ਚੁੱਕਦੇ, ਕਿਸਾਨਾਂ ਦਾ ਫੋਨ ਨਹੀਂ ਚੁੱਕਦੇ। ਉਹਨਾਂ ਨੂੰ ਵੀ ਆਦਤ ਪਾਈ ਜਾਏ ਵੀ ਸਾਡਾ ਫੋਨ ਵੀ ਚੁੱਕਿਆ ਕਰਨ। ਸਾਡੇ ਸਿਰ ਤੇ ਹੀ ਮਿਲ ਚੱਲਦੀ ਆ ਔਰ ਸਾਡੇ ਸਿਰ ਤੇ ਹੀ, ਇਹ ਕਿਸਾਨਾਂ ਦੇ ਸਿਰ ਤੇ ਹੀ ਇਹਨਾਂ ਨੂੰ ਤਨਖਾਹਾਂ ਮਿਲਦੀਆਂ ਨੇ। ਇਹਦੀ ਡਿਊਟੀ ਬਣਦੀ ਆ, ਜੇ ਡਿਊਟੀ ਟਾਈਮ ਵਿੱਚ ਫੋਨ ਨਹੀਂ ਚੁੱਕਦਾ ਤੇ ਉਹਦੇ ਬਾਅਦ ਚ ਵੀ ਜਿੱਲੇ ਟਾਈਮ ਲੱਗਦਾ, ਉਸ ਵੇਲੇ ਸਾਡੇ ਫੋਨ ਅਟੈਂਡ ਕਰਨਾ ਇਹਦਾ ਬਣਦਾ ਜੀ ਜੀਐਮ ਦਾ।
ਹੋਰ ਕੀ ਕੀ ਮਸਲਾ ਵਾ? ਇੱਕੋ ਹੀ ਟਾਇਲ ਦਾ, ਇੱਟ ਦਾ ਮਸਲਾ ਰਹਿ ਗਿਆ ਜਾਂ ਹੋਰ ਵੀ ਕੋਈ ਮੁੱਦਾ ਸੀ?
ਨਹੀਂ ਸਾਰੇ, ਇਹ ਫਿਲਹਾਲ ਤੇ ਇਹ ਮੁੱਦਾ। ਨੰਬਰ 2 ਤੇ ਜਿਹੜੀ ਨਵੀਂ ਮਿਲ ਲੱਗਦੀ ਵੀ ਆ, ਉਹ ਮਿਲ ਦਾ ਕੰਮ ਬਹੁਤ ਲੇਟ ਕੀਤਾ ਜਾ ਰਿਹਾ। ਉਹ ਕਿਉਂ ਕੀਤਾ ਜਾ ਰਿਹਾ? ਉਹ ਇਹ ਜੀਐਮ ਦੀ ਮਿਲੀ ਭੁਗਤ ਆ ਸਾਰਾ। ਜੀਐਮ ਚਾਹੇ ਤੇ ਮਿਲ ਇਸ ਵਾਰ ਚੱਲ ਸਕਦੀ ਆ, ਪਰ ਇਹ ਕੋਈ ਏਡੇ ਸੁਹਿਰਦ ਨਹੀਂ ਮਿਲ ਚਲਾ ਕੇ। ਆਪਣੀ ਪੁਰਜ਼ੋਰ ਇਹ ਵੀ ਮੰਗ ਆ ਵੀ ਮਿਲ ਇਮੀਡੀਏਟਲੀ ਚੱਲਣੀ ਚਾਹੀਦੀ ਹੈ ਜੀ।
ਹਾਂਜੀ ਸਰਦਾਰ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇੱਥੇ ਪਹੁੰਚੇ ਨੇ ਸਾਰੇ ਕਿਸਾਨ ਔਰ ਵੱਖ-ਵੱਖ ਜਗ੍ਹਾ ਦੇ ਉੱਤੇ ਜਾ ਕੇ ਕਿਸਾਨਾਂ ਨੂੰ ਹੀ, ਲੋਕਾਂ ਨੂੰ ਜਾਗਰੂਕ ਕਰਾਉਣਾ ਪੈਂਦਾ ਵਾ ਕਿ ਇਹ ਮਸਲੇ ਜਿਹੜੇ ਆ ਸਰਕਾਰਾਂ ਕਿਤੇ ਨਾ ਕਿਤੇ ਨਾਕਾਮੀਆਂ ਕਰ ਰਹੀਆਂ ਨੇ, ਮਹਿਕਮੇ ਨਾਕਾਮੀਆਂ ਕਰ ਰਹੇ ਆ, ਔਰ ਕੀ ਕਹਿਣਾ ਤੁਹਾਡਾ?
ਵੇਖੋ ਜੀ, ਮੈਂ ਭਾਰਤੀ ਕਿਸਾਨ ਯੂਨੀਅਨ ਸਿਰਸਾ ਦਾ ਸੇਵਾਦਾਰ ਹਾਂ ਤੇ ਜਥੇਬੰਦੀ ਦਾ ਸੇਵਾਦਾਰ ਹੋਣ ਦੇ ਨਾਤੇ ਅਸੀਂ ਜੋ ਹੈ ਆਪਣਾ ਫਰਜ਼ ਸਮਝਦੇ ਹੋਏ ਅੱਜ ਸ਼ੂਗਰ ਮਿੱਲ ਪਨਿਆੜ 'ਚ ਜਿਹੜੀਆਂ ਉਹ ਆਪਣੀਆਂ ਮੰਗਾਂ ਲੈ ਕੇ ਪਹੁੰਚੇ ਸੀ। ਇੱਕ ਯਾਰਡ ਦੀ ਮੰਗ ਸੀ ਜਿਹੜੀ ਮੇਨ ਸਾਡੀ, ਵੀ ਯਾਰਡ ਦੇ ਵਿੱਚ ਪਿੱਲੀ ਇੱਟ ਦੀ ਥਾਂ ਤੇ ਜਿਹੜੀ ਹੈ ਇੰਟਰਲੌਕ ਟਾਇਲ ਲਵਾਈ ਜਾਏ, ਤੇ ਦੂਸਰੀ ਮੰਗ ਜਿਹੜੀ ਸਾਡੀ ਆ ਉਹ ਇਹ ਨਵਾਂ ਪਲਾਂਟ ਜਿਹੜਾ ਲੱਗਾ ਆ, ਇਸ ਨੂੰ ਸੀਜ਼ਨ ਦੇ ਦੌਰਾਨ ਸ਼ੁਰੂ ਕੀਤਾ ਜਾਏ, ਕਿਉਂਕਿ ਜ਼ਿਮੀਂਦਾਰਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਆ। ਦੂਰ ਦੁਰਾਡੇ ਗੰਨਾ ਲੈ ਕੇ ਜਾਣ ਵਿੱਚ ਜ਼ਿਮੀਂਦਾਰਾਂ ਦਾ ਡੀਜ਼ਲ ਦਾ ਵੱਧ ਖਰਚਾ ਆਉਂਦਾ ਆ, ਕੋਈ ਦੂਰ ਜਾਣ ਕਰਕੇ ਕਿਸੇ ਦਾ ਮਸ਼ੀਨਰੀ ਦਾ ਨੁਕਸਾਨ ਹੋ ਜਾਂਦਾ ਆ। ਇਸ ਕਰਕੇ ਤੇ ਇੰਨੇ ਚਿਰ ਤੋਂ ਕੰਮ ਚੱਲ ਰਿਹਾ ਮਿੱਲ ਦਾ, ਕੋਈ ਥੋੜਾ ਬਹੁਤਾ ਕੰਮ ਰਹਿ ਗਿਆ ਜੋ ਇਸ ਨੂੰ ਮਿਲੀ ਭੁਗਤ ਕਰਕੇ, ਪ੍ਰਾਈਵੇਟ ਮਿੱਲਾਂ ਦੀ ਜੋ ਮਾਲਕਾਂ ਦੀ ਮਿਲੀ ਭੁਗਤ ਕਰਕੇ ਇਹ ਕੰਮ ਜਿਹੜਾ ਲਮਕਾਇਆ ਜਾ ਰਿਹਾ ਕਿ ਇਸ ਵਿੱਚ ਦੇਰੀ ਹੋ ਸਕੇ ਤੇ ਜਿਹੜੀਆਂ ਨਿੱਜੀ ਮਿੱਲਾਂ ਵਾ ਉਹਨਾਂ ਨੂੰ ਫਾਇਦਾ ਹੋ ਸਕੇ। ਉਸ ਦੇ ਨਾਲ ਨਾਲ ਹੀ ਅਸੀਂ ਜੋ ਇੱਕ ਮੰਗ ਪੱਤਰ ਜੀਐਮ ਸਾਹਿਬ ਨੂੰ ਦੇ ਦਿੱਤਾ ਹੈ ਸੁਪਰਡੈਂਟ ਦੇ ਥਰੂ, ਦੂਸਰਾ ਮੰਗ ਪੱਤਰ ਜੋ ਹੈ ਅਸੀਂ ਡੀਸੀ ਸਾਹਿਬ ਗੁਰਦਾਸਪੁਰ ਨੂੰ ਦੇਣ ਜਾ ਰਹੇ ਹਾਂ ਇਹ ਟਾਇਲ ਦੇ ਸਬੰਧ ਦੇ ਵਿੱਚ ਹੀ, ਕਿ ਜਿਹੜੇ ਇੰਟਰਲੌਕ ਟਾਇਲ ਹੈ ਲਵਾ ਕੇ ਤੇ ਜਿਹੜਾ ਯਾਰਡ ਆ ਉਸ ਨੂੰ ਮਿੱਲ ਚੱਲਣ ਤੋਂ ਪਹਿਲਾਂ ਪਹਿਲਾਂ, ਸੀਜ਼ਨ ਤੋਂ ਪਹਿਲਾਂ ਪਹਿਲਾਂ ਇਹਨੂੰ ਜਿਹੜਾ ਉਹ ਕੰਪਲੀਟ ਕਰਾਇਆ ਜਾ ਸਕੇ। ਇਹੋ ਮੰਗਾਂ ਲੈ ਕੇ ਆਪਾਂ ਇੱਥੇ ਪਹੁੰਚੇ ਸੀ ਅੱਜ ਜੀ।
ਦੱਸ ਦਈਏ ਕਿ ਮਾਮਲਾ ਕੀ ਹੈ। ਮਾਮਲਾ ਹੈ ਗੰਨਾ ਮਿਲ ਦੇ ਵਿੱਚ ਜੋ ਯਾਰਡ ਬਣਿਆ, ਜਿੱਥੇ ਟਰਾਲੀਆਂ ਆ ਕੇ ਖੜਦੀਆਂ ਨੇ ਔਰ 300-400 ਕੁਇੰਟਲ ਗੰਨੇ ਦੇ ਕਰੀਬ ਟਰਾਲੀਆਂ ਉੱਤੇ ਗੰਨਾ ਹੁੰਦਾ ਹੈ ਔਰ ਉਸ ਗੰਨੇ ਦੀਆਂ ਟਰਾਲੀਆਂ ਨੂੰ ਜੇ ਇੱਟ ਹੈ ਜੋ ਪਿੱਲੀ ਇੱਟ ਕਹਿੰਦੇ ਲਗਾਈ ਗਈ ਹੈ।
ਹਾਂਜੀ, ਨਾਲ ਦੀ ਨਾਲ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜੇਕਰ ਇਹ ਮੰਗਾਂ ਵੱਲ ਧਿਆਨ ਨਾ ਦਿੱਤਾ ਗਿਆ, ਜੇ ਯਾਰਡ ਨਾ ਪੱਕਾ ਕੀਤਾ ਗਿਆ, ਉਸ ਵਿੱਚ ਜਿਹੜਾ 1-1 ਫੁੱਟ ਦੇ ਕਰੀਬ ਜਿਹੜਾ ਸਾਰਾ ਸਰਦੀਆਂ ਜਿਹੜਾ ਉਹ ਗਾਰਾ ਰਹਿੰਦਾ ਵਾ, ਜ਼ਿਮੀਂਦਾਰਾਂ ਨੂੰ ਤੁਰਨ ਫਿਰਨ ਵਿੱਚ ਮੁਸ਼ਕਲਾਂ ਆਉਂਦੀਆਂ, ਮਸ਼ੀਨਰੀਆਂ ਦਾ ਨੁਕਸਾਨ ਹੁੰਦਾ, ਟਰੈਕਟਰ ਟੁੱਟਦੇ ਆ, ਟਰਾਲੀਆਂ ਪਲਟਦੀਆਂ ਆ। ਜੇਕਰ ਇਹ ਨਾ ਯਾਰਡ ਪੱਕਾ ਕੀਤਾ ਗਿਆ ਤਾਂ ਉਹੀ ਗਾਰਾ ਅਸੀਂ ਟਰਾਲੀਆਂ 'ਚ ਲੱਦ ਕੇ ਜੀਐਮ ਸਾਹਿਬ ਦੇ ਦਫ਼ਤਰ ਅੱਗੇ ਤਾਂ ਹਾਈਵੇ ਦੇ ਉੱਤੇ ਢੇਰ ਲਾਵਾਂਗੇ। ਫਿਰ ਇਸ ਚੀਜ਼ ਦਾ ਜ਼ਿੰਮੇਵਾਰ ਜੀਐਮ ਖੁਦ ਹੋਏਗਾ ਤੇ ਨਾਲ ਪ੍ਰਸ਼ਾਸਨ ਹੋਏਗਾ ਇਸ ਦਾ ਜ਼ਿੰਮੇਵਾਰ। ਅਸੀਂ ਇਹ ਕੰਮ ਵੀ ਨਾਲ ਕਰਾਂਗੇ ਤੇ ਜੇ ਮਿੱਲ ਨਹੀਂ ਚੱਲਦੀ, ਉਸ ਵਾਸਤੇ ਵੀ ਅਸੀਂ ਤਿੱਖਾ ਸੰਘਰਸ਼ ਕਰਾਂਗੇ। ਇਸ ਵਾਰ ਹਾਈਵੇ ਜਾਮ ਕਰਾਂਗੇ, ਡੀਸੀ ਦਫ਼ਤਰ ਘੇਰਾਂਗੇ, ਨਹੀਂ ਤੇ ਫਿਰ ਇਹ ਆਪਣੇ ਜੋ ਵੀ ਇਹ ਹੈਗੇ ਆ ਇੰਤਜ਼ਾਮ ਕਰ ਲੈਣ, ਜੇ ਇਹਨਾਂ ਨੇ ਸਾਡੀਆਂ ਮੰਗਾਂ ਵੱਲ ਧਿਆਨ ਨਹੀਂ ਦੇਣਾ। ਇੰਨੀਆਂ ਬੇਨਤੀਆਂ ਕਰਦਾ ਹੋਇਆ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੱਸ ਦਈਏ ਕਿ ਮਾਮਲਾ ਕੀ ਹੈ। ਮਾਮਲਾ ਹੈ ਗੰਨਾ ਮਿਲ ਦੇ ਵਿੱਚ ਜੋ ਯਾਰਡ ਬਣਿਆ, ਜਿੱਥੇ ਟਰਾਲੀਆਂ ਆ ਕੇ ਖੜਦੀਆਂ ਨੇ ਔਰ 300-400 ਕੁਇੰਟਲ ਗੰਨੇ ਦੇ ਕਰੀਬ ਟਰਾਲੀਆਂ ਉੱਤੇ ਗੰਨਾ ਹੁੰਦਾ ਹੈ ਔਰ ਉਸ ਗੰਨੇ ਦੀਆਂ ਟਰਾਲੀਆਂ ਨੂੰ ਜੇ ਇੱਟ ਹੈ ਜੋ ਪਿੱਲੀ ਇੱਟ ਕਹਿੰਦੇ ਲਗਾਈ ਗਈ ਹੈ, ਇਹਨਾਂ ਦੇ ਦੱਸਣ ਮੁਤਾਬਕ ਜੋ ਐਸਡੀਐਮ ਸਾਹਿਬ ਦੀਨਾਨਗਰ ਨੇ ਰਿਜੈਕਟ ਕਰ ਦਿੱਤੀ ਹੈ ਔਰ ਉਹ ਇੱਟ ਜਿਹੜੀ ਅਜੇ ਤੱਕ ਬਦਲੀ ਨਹੀਂ ਗਈ ਔਰ ਇੰਟਰਲੌਕ ਜਿਹੜਾ ਵਾ ਉਹ ਨਹੀਂ ਲਗਾਇਆ ਗਿਆ ਔਰ ਕਿਸਾਨਾਂ ਵੱਲੋਂ ਵੱਖ-ਵੱਖ ਸਮੇਂ ਦੇ ਉੱਤੇ ਆ ਕੇ ਇਹਨਾਂ ਨੂੰ ਜਾਗਰੂਕ ਕਰਾਉਣਾ ਪੈ ਰਿਹਾ ਔਰ ਵੱਖ-ਵੱਖ ਤਰ੍ਹਾਂ ਦੇ ਮੁੱਦੇ ਜਿਹੜੇ ਆ ਉਠਾਏ ਜਾ ਰਹੇ ਆ। ਔਰ ਮੁੱਦਾ ਜਿਹੜਾ ਵਾ ਉਹ ਬੜਾ ਗੰਭੀਰ ਹੈ ਕਿ ਜਦੋਂ ਕਿਸਾਨਾਂ ਦੀਆਂ ਟਰਾਲੀਆਂ ਜਿਹੜੀਆਂ ਉਹ ਇੱਥੇ ਆਉਂਦੀਆਂ ਤਾਂ ਟਰਾਲੀਆਂ ਦੇ ਨੁਕਸਾਨ ਹੁੰਦੇ ਆ, ਟਰੈਕਟਰ ਟੁੱਟਦੇ ਆ। ਔਰ ਦੂਸਰੀ ਗੱਲ ਦੱਸ ਦਈਏ ਕਿ ਗੰਨਾ ਮਿੱਲ ਚਾਲੂ ਹੋਣ ਤੋਂ ਪਹਿਲਾਂ ਪਹਿਲਾਂ ਜਿਹੜਾ ਦੂਸਰਾ ਪਲਾਂਟ ਲੱਗ ਰਿਹਾ, ਉਹਦੀ ਵੀ ਮੰਗ ਕੀਤੀ ਜਾ ਰਹੀ ਆ ਕਿ ਉਹਨੂੰ ਜਲਦੀ ਚਾਲੂ ਕੀਤਾ ਜਾਵੇ ਤਾਂ ਜੋ ਕਿਸਾਨਾਂ ਨੂੰ ਦੂਰ ਨਾ ਜਾਣਾ ਪਵੇ, ਕਿਸੇ ਐਕਸੀਡੈਂਟ ਦਾ, ਹਾਦਸੇ ਦਾ ਕਾਰਨ ਨਾ ਬਣਨਾ ਪੈ ਜਾਏ ਕਿ ਕਈ ਵਾਰੀ ਕਈ ਹਾਦਸੇ ਹੋ ਜਾਂਦੇ ਆ ਤੇ ਜਿਹਦੇ ਵਿੱਚ ਟਰਾਲੀਆਂ ਨੂੰ ਹੀ ਜ਼ਿੰਮੇਵਾਰ ਬਣਾਇਆ ਜਾਂਦਾ ਜੀ, ਟਰਾਲੀਆਂ ਜ਼ਿੰਮੇਵਾਰ ਨੇ, ਵੱਡੀਆਂ ਟਰਾਲੀਆਂ ਨੇ। ਇਸ ਕਰਕੇ ਕਿਸਾਨ ਚਾਹੁੰਦੇ ਆ ਕਿ ਇਹ ਮਿੱਲ ਦਾ ਦੂਜਾ ਪਲਾਂਟ ਹੈ ਉਹ ਵੀ ਚਲਾਇਆ ਜਾਵੇ। ਔਰ ਸਰਕਾਰ ਨੂੰ ਬੇਨਤੀ ਕਰ ਦਈਏ ਕਿ ਕਿਸਾਨਾਂ ਦੀਆਂ ਮੰਗਾਂ ਜਿਹੜੀਆਂ, ਜੇ ਕਿਸਾਨ ਦਿੱਲੀ ਹਿਲਾਉਣਾ ਜਾਣਦੇ ਆ ਤਾਂ ਹਰ ਮਸਲੇ ਨੂੰ ਹੱਲ ਕਰਨਾ ਜਾਣਦੇ ਨੇ। ਔਰ ਇਹ ਉਹੀ ਯੋਧੇ ਨੇ, ਉਹੀ ਕਿਸਾਨ ਨੇ ਜਿਨ੍ਹਾਂ ਦੇ ਵਿੱਚ 700 ਬੰਦਾ ਜਿਹੜਾ ਇਹਨਾਂ ਦੇ ਪਰਿਵਾਰਾਂ ਦੇ ਮੈਂਬਰ ਜਿਹੜੇ ਆ ਉਹ ਸ਼ਹੀਦੀਆਂ ਪਾ ਗਏ ਔਰ ਉਹਨਾਂ ਵਿੱਚੋਂ ਵੀ ਇੱਥੇ ਬੈਠੇ ਨੇ ਔਰ ਲਗਾਤਾਰ ਲੱਗਦਾ ਹੈ ਕਿ ਇਹ ਸੰਘਰਸ਼ ਚੱਲਦੇ ਰਹਿਣਗੇ, ਇਹ ਯੋਧੇ ਡਟੇ ਰਹਿਣਗੇ। ਔਰ ਤਸਵੀਰਾਂ ਜਿਹੜੀਆਂ ਇਸ ਨੂੰ ਵੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਔਰ ਦੂਸਰੀ ਗੱਲ ਹੋਰ ਦੱਸ ਦਈਏ ਕਿ ਜੇ ਜੀਐਮ ਸਾਹਿਬ ਇੱਥੇ ਹੁੰਦੇ ਤਾਂ ਅੱਜ ਇਹਨਾਂ ਨੇ ਉਹਨਾਂ ਨੂੰ ਮਿਲਣਾ ਸੀਗਾ, ਲੇਕਿਨ ਅੱਜ ਜੀਐਮ ਸਾਹਿਬ ਨਹੀਂ ਮਿਲੇ। ਤੇ ਜੇ ਦੁਬਾਰਾ ਜੀਐਮ ਸਾਹਿਬ ਵੀ ਆਪਣਾ ਕੋਈ ਪੱਖ ਦੇਣਾ ਚਾਹਣ ਤਾਂ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣਾ ਪੱਖ ਦੇ ਸਕਦੇ ਆ। ਫਿਲਹਾਲ ਤੁਸੀਂ ਇਹ ਖਬਰ ਵੇਖਦੇ ਰਹੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।